ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਏਕਤਾ ਲਹਿਰ ਦੀ ਟੀਮ ਪਹੁੰਚੀ ਆ ਇਸਤਰੀ ਸਭਾ ਨਕੋਦਰ, ਮੱਲੜੀ ਗੇਟ ਨਕੋਦਰ ਦੇ ਵਿੱਚ ਆ, ਜਿੱਥੇ ਕੋਈ ਨਵੇਂ ਕਮਰੇ ਤੇ ਰਸੋਈ ਦੀ ਤਿਆਰੀ ਹੋ ਰਹੀ ਆ ਰਹੀ ਆ। ਅੱਜ ਦੇ ਮੁੱਖ ਮਹਿਮਾਨ ਤਾਂ ਚਲੋ ਸਾਰੇ ਹੀ ਆ ਸਾਡੇ ਨਾਲ, ਮੁੱਖ ਮਹਿਮਾਨ ਜਿਹੜੇ ਆ ਸਾਰੇ ਸਾਡੇ ਨਾਲ ਮੌਜੂਦ ਨੇ। ਅ, ਗੱਲਬਾਤ ਕਰਾਂਗੇ ਥੋੜੀ ਥੋੜੀ। ਹਾਂਜੀ ਸਰ, ਕੀ ਨਾਂ ਜੀ?
मैं प्रोफेसर रविंद्रनाथ नागर
ਜੀ।
इस शुभ अवसर पर इस सभा के सभी सदस्यों को, विशेषकर स्त्री सभा के जो सदस्य हैं उन सबको बहुत बहुत शुभकामनाएं और बधाई देता हूं। और साथ ही जो दानी सज्जन हैं जो इस निर्माण कार्य में सहयोग देंगे उनका मैं बहुत हृदय से धन्यवाद करता हूं। आशा करता हूं कि भगवान श्री कृष्ण सबको सुख शांति, सुख समृद्धि, सुख संपत्ति प्रदान करें। मैं इन्हीं शब्दों के साथ फिर कहूँगा, ओम त्र्यंबकम यजामहे सुगंधिम पुष्टिवर्धनम उर्वारुकमिव बंधनात् मृत्योर्मोक्षे मामृतात्। ओम शांति ओम शांति ओम। सबको शुभकामनाएं और सबको मेरी तरफ से, मेरे परिवार की तरफ से बहुत बहुत बधाई हो। धन्यवाद।
ਤੋ ਇਹ ਸੀ ਸਾਡੇ ਪ੍ਰੋਫੈਸਰ ਸਾਹਿਬ। ਅੱਜ ਪਹਿਲਾ ਨਰਾਤਾ ਮਹਾਮਾਈ ਦਾ ਦਿਨ ਵੀ ਆ। ਸਾਡੇ ਨਾਲ ਹੋਰ ਸੱਜਣ ਮੌਜੂਦ ਹੈ। ਹਾਂਜੀ ਸਰ, ਕੀ ਨਾਂ ਜੀ?
ਹਾਂਜੀ ਕਮਲ ਰਿਹਾਨ।
ਨਾਂ ਦੱਸਿਓ ਜੀ। ਜੀ।
ਇਹ ਪਹਿਲਾਂ ਤਾਂ ਇਸ ਮੌਕੇ 'ਤੇ ਮੈਂ ਸਭ ਨੂੰ ਵਧਾਈ ਦਿੰਦਾ। ਇਹ ਅੱਜ ਦਾ ਬਹੁਤ ਵ- ਸ਼ੁਭ ਅਵਸਰ ਆ ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਪਹਿਲੇ ਨਰਾਤੇ 'ਤੇ ਇਹ ਨੀਂਹ ਪੱਥਰ ਰੱਖਿਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਸਾਰਿਆਂ ਦਾ ਸਾਡੀਆਂ ਔਰਤਾਂ ਜਿਹੜੀਆਂ ਵੱਡੀਆਂ ਭੈਣਾਂ ਸਾਡੀਆਂ, ਸਾਡੀਆਂ ਬੀਬੀਆਂ, ਉਹਨਾਂ ਨੂੰ ਇਹ ਸ਼੍ਰੇਅ ਜਾਂਦਾ ਵਾ, ਜਿਨ੍ਹਾਂ ਦੀ ਹਿੰਮਤ ਦੇ ਨਾਲ ਇਹ ਇਸਤਰੀ ਸਭਾ ਜਿਹੜੀ ਆ ਬੜੀ ਦੇਰ ਤੋਂ ਮਤਲਬ ਚੱਲਦੀ ਆ ਰਹੀ ਆ, ਅਗਾਂਹ ਇਹਨਾਂ ਦੀ ਹਿੰਮਤ ਦੇ ਨਾਲ ਅਗਾਂਹ ਦੀ ਅਗਾਂਹ ਵਿਕਾਸ ਕਰ ਰਹੀ ਆ। ਅਤੇ ਬਾਕੀ ਸਾਰੇ ਸੱਜਣਾ ਮੂਹਰੇ ਵੀ ਅਸੀਂ ਅਪੀਲ ਕਰਦੇ ਹਾਂ, ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ, ਇਹਦੇ ਵਿੱਚ ਦਾਨ ਦਿਓ ਤਾਂ ਕਿ ਇਹ ਆਪਣਾ ਵਧੀਆ ਤਰ੍ਹਾਂ ਅਗਾਂਹ ਚੱਲ ਸਕੇ।
ਬਹੁਤ ਪੁਰਾਣੀ ਹੈ, ਇਹਨਾਂ ਦਾ ਕਹਿਣਾ ਕਿ ਇਸਤਰੀ ਸਭਾ ਬਹੁਤ ਪੁਰਾਣੀ ਹੈ। ਹੋਰ ਸੱਜਣ ਨਾਲ ਮੌਜੂਦ ਨੇ ਜੀ, ਸਵਾਗਤ ਹੈ ਜੀ।
ਮੈਂ ਅੰਮ੍ਰਿਤਪਾਲ ਸਿੰਘ। ਇਹ ਜੋ ਸੰਸਥਾ ਦਾ ਅੱਜ ਜੀਰਣੋਧਾਰ ਹੋ ਰਿਹਾ ਹੈ, ਨਵੀਂ ਬਿਲਡਿੰਗ ਬਣਨ ਜਾ ਰਹੀ ਹੈ।
ਜੀ,
ਮੈਂ ਇਹ ਬਿਲਡਿੰਗ ਬਾਰੇ ਦੱਸਣਾ ਚਾਹਾਂਗਾ ਕਿ ਮੈਂ ਜਦੋਂ ਪੈਦਾ ਹੋਇਆ ਸੀ, ਮੈਂ ਹੋਸ਼ ਸੰਭਾਲੀ, ਉਸ ਤੋਂ ਪਹਿਲਾਂ ਦੀ ਇਹ ਬਿਲਡਿੰਗ ਬਣੀ ਸੀ। ਔਰ ਸਾਡੇ ਸ਼ਹਿਰ ਦੇ ਅੱਛੇ ਪਰਿਵਾਰਾਂ ਦੇ ਜਦੋਂ ਵਿਆਹ ਸ਼ਾਦੀ ਹੁੰਦੀ ਸੀ, ਅਸੀਂ ਇੱਥੇ ਆਪ ਦੇਖਿਆ ਬਰਾਤਾਂ ਠਹਿਰਦੀਆਂ ਇਸ ਜੰਜ ਘਰ 'ਚ।
ਜੀ।
ਤੋ ਅੱਜ ਮੈਂ ਆਪਣੀਆਂ ਸਾਰੀਆਂ ਭੈਣਾਂ ਔਰ ਮੇਰੀਆਂ ਮਾਤਾਵਾਂ, ਔਰ ਉਹ ਉਹ ਮਾਤਾਵਾਂ ਜਿਹੜੀਆਂ ਇਸ ਦੁਨੀਆ ਵਿੱਚ ਨਹੀਂ ਰਹੀਆਂ ਔਰ ਜਿਹੜੀਆਂ ਇਸ ਇਸਤਰੀ ਸਤਸੰਗ ਸਭਾ ਨਕੋਦਰ ਦਾ ਸੰਚਾਲਨ ਕਰਦੀਆਂ ਸੀ, ਜਿਹੜੀਆਂ ਜਾ ਚੁੱਕੀਆਂ, ਉਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ। ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਦੇ ਹੋਏ ਅੱਜ ਤੱਕ ਇਹ ਬਾਖੂਬੀ ਬਹੁਤ ਵਧੀਆ ਚੱਲ ਰਹੀ ਹੈ ਸੰਸਥਾ। ਔਰ ਹੁਣ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਇਹ ਨਵੀਂ ਬਿਲਡਿੰਗ ਬਣਾਉਣ ਦਾ, ਮੈਂ ਸਾਰਿਆਂ ਨੂੰ, ਸਾਰੇ ਨਕੋਦਰ ਨਿਵਾਸੀਆਂ ਨੂੰ, ਸਾਰੇ ਸਭਾ ਦੇ ਮੈਂਬਰਸ ਨੂੰ ਔਰ ਸਾਰੀਆਂ ਮੈਂ ਆਪਣੀਆਂ ਭੈਣਾਂ ਮਾਤਾਵਾਂ ਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ ਦਿੰਦਾ ਔਰ ਉਸ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਅਸੀਂ ਵੱਧ ਚੜ੍ਹ ਕੇ ਇਹ 'ਚ ਹਿੱਸਾ ਪਾਈਏ ਤਾਂ ਕਿ ਇਹ ਬਹੁਤ ਵਧੀਆ ਬਿਲਡਿੰਗ ਇੱਕ ਨਵੀਂ ਤਿਆਰ ਹੋਵੇ, ਜਿਹੜੀ ਆਉਣ ਵਾਲੀਆਂ ਨਸਲਾਂ ਵੀ ਦੇਖਣ ਕਿ ਸਾਡੇ ਸ਼ਹਿਰ ਦੀ ਇੱਕ ਇਹ ਸੰਸਥਾ ਜਿਹੜੀ ਸਿਰਮੌਰ ਸੰਸਥਾ ਹੈ। ਬਹੁਤ ਬਹੁਤ ਧੰਨਵਾਦ ਜੀ।
ਬਰਾਤਾਂ ਠਹਿਰਦੀਆਂ ਅਸੀਂ ਵੀ ਇਸਤਰੀ ਸਭਾ 'ਚ ਦੇਖੀਆਂ। ਹੋਰ ਸੱਜਣ ਨਾਲ ਮੌਜੂਦ ਨੇ, ਥੋੜ੍ਹੀ ਥੋੜ੍ਹੀ ਗੱਲਬਾਤ ਮੈਂ ਜ਼ਰੂਰ ਕਰੂੰਗਾ। ਹਾਂਜੀ ਸਰ, ਕੀ ਨਾਂ ਜੀ? ਪ੍ਰਧਾਨ। ਪ੍ਰਧਾਨ ਜੀ, ਪ੍ਰਧਾਨ ਜੀ, ਹਾਂ। ਕੀ ਕਹਿਣਾ ਕਿਉਂ ਚਾਹੋਗੇ ਸਰ?
ਬਈ ਬਹੁਤ ਪੁਰਾਣੀ ਸੰਸਥਾ ਮੇਰੀ ਦਾਦੀ ਨੇ ਸ਼ੁਰੂ ਕੀਤੀ ਸੀ ਇਹ ਅਤੇ ਮਾਤਾ ਰਾਮਪ੍ਰੀਤ ਦੇ ਆਸ਼ੀਰਵਾਦ ਨਾਲ ਅੱਜ ਇਹ ਵੀ ਪੂਰੀ ਤਰ੍ਹਾਂ ਕਾਮਯਾਬ ਔਰ ਚੱਲ ਰਹੀ ਹੈ।
ਜੀ,
ਇਹ ਇਸਤਰੀ ਸਭਾ ਉਸ ਵੇਲੇ ਸਥਾਪਿਤ ਕੀਤੀ ਗਈ ਜਦੋਂ ਕਿ ਔਰਤਾਂ ਨੂੰ ਬਹੁਤਾ ਬਾਹਰ ਨਿਕਲਣ ਦਾ ਅਧਿਕਾਰ ਨਹੀਂ ਸੀਗਾ, ਲੇਕਿਨ ਉਸ ਵੇਲੇ ਵੀ ਇਹ ਮਾਤਾ ਨੇ ਇੰਨੇ ਕੋਸ਼ਿਸ਼ ਕਰਕੇ ਇਹ ਸਭਾ ਬਣਾਈ ਔਰ ਅੱਜ ਬੜੀ ਬਖੂਬੀ ਨਾਲ ਚੱਲਦੀ ਆ। ਧਾਰਮਿਕ ਸੰਸਥਾ ਵਾ, ਲੇਡੀਜ਼ ਇੱਥੇ ਆ ਕੇ ਕਥਾ ਕੀਰਤਨ ਕਰਦੀਆਂ ਦੁਪਹਿਰ ਨੂੰ ਅਤੇ ਔਰ ਅੱਜ ਇਹ ਇਸ ਗੱਲ ਨੂੰ ਸਾਡੀ ਸੁਰਤ ਤੋਂ ਪਹਿਲਾਂ ਦਾ ਇਹ ਕੰਮ ਚੱਲਦਾ ਹੈ। ਅਤੇ ਪਹਿਲਾਂ ਮੇਰੀ ਦਾਦੀ ਜੀ ਸੇਵਾ ਕਰਦੇ ਰਹੇ, ਫਿਰ ਮੇਰੇ ਮਾਤਾ ਜੀ ਕਰਦੇ ਰਹੇ, ਹੁਣ ਮੇਰੀ ਧਰਮ ਪਤਨੀ ਉਹ ਕਰਦੀ ਪਈ ਸੇਵਾ। ਅਤੇ ਸਾਰਿਆਂ ਦਾ ਬਾਕੀਆਂ ਦਾ ਸਹਿਯੋਗ ਦੇ ਨਾਲ ਇਹ ਕੰਮ ਬੜਾ ਵਧੀਆ ਚੱਲ ਰਿਹਾ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਆਉਣ ਵਾਲੀ ਜਿਹੜੀ ਜਨ ਜਨਰੇਸ਼ਨ ਆ ਉਹ ਇਸ ਚੀਜ਼ ਦਾ ਫਾਇਦਾ ਉਠਾਊਗੀ ਔਰ ਵਧੀਆ ਤਰੀਕੇ ਨਾਲ ਚਲਾਊਗੀ।
ਹਾਂਜੀ ਸਰ।
ਮੈਂ ਅਸ਼ਵਨੀ ਕੁਮਾਰ ਭੱਲਾ, ਮੈਂ ਇਸ ਸਤ ਇਸਤਰੀ ਸਤਸੰਗ ਸਭਾ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ, ਔਰ ਅਪੀਲ ਕਰਦਾ ਸਾਰੇ ਸ਼ਹਿਰ ਦੇ ਵਾਸੀਆਂ ਨੂੰ ਕਿ ਇਹਦੇ 'ਚ ਵੱਧ ਚੜ੍ਹ ਕੇ ਸਹਿਯੋਗ ਕਰਨ ਤਾਂ ਜੋ ਜਿਹੜੀ ਇਹ ਉਪਰਾਲਾ ਸ਼ੁਰੂ ਕੀਤਾ ਇਹ ਜਲਦੀ ਤੋਂ ਜਲਦੀ ਨੇਪਰੇ ਚੜ੍ਹ ਸਕੇ।
ਹਾਂਜੀ, ਮੈਂ ਮੈਂ ਮਿਸਿਸ ਰਮੇਸ਼ ਭੱਲਾ, ਇਸਤਰੀ ਸਭਾ ਦੀ ਮੈਂਬਰ ਹੁੰਦੇ ਹੋਏ ਤੁਹਾਡੇ ਆਇਆਂ ਗਿਆ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਸਾਡੀ ਸਭਾ ਦਾ ਪਵਿੱਤ ਆਪਣੇ ਚਰਨਾਂ ਨਾਲ ਪਵਿੱਤਰ ਕੀਤਾ। ਮੈਂ ਆਏ ਹੋਏ ਦਿਲੋਂ ਧੰਨਵਾਦੀ ਕਰਦੀ।
ਵਾਰੀ ਮੈਂਬਰ ਹਾਂ ਮੈਂ, ਸਾਰੇ ਆਇਆਂ ਬੱਚਿਆਂ ਦੀ ਧੰਨਵਾਦ ਕਰਦੀ ਹਾਂ। ਸ਼ੁਕਰ ਇਹਨਾਂ ਦੇ ਮੈਂ ਪਵਿੱਤਰ ਪੈਰ ਚਰਨ ਪੈ ਨੇ ਮੰਦਰ ਵਿੱਚ, ਬਹੁਤ ਸ਼ੁਕਰ ਸ਼ੁਕਰਗੁਜ਼ਾਰ ਹਾਂ ਮੈਂ।
ਹਾਂਜੀ।
ਹਾਂਜੀ, ਮੈਂ ਇਸਤਰੀ ਸਭਾ ਦੇ ਮੈਂਬਰ ਹਾਂ ਜੀ। ਜਿੰਨੇ ਮੈਂਬਰ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਆ ਜੀ। ਕੋਟ ਕੋਟ ਪ੍ਰਣਾਮ ਕਰਦੀ ਹਾਂ ਭਗਵਾਨ ਜੀ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ। ਇਹ ਆਪਣਾ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ, ਇਹ ਪੂਰਾ ਕਰਨ ਤੇ ਸਭ ਦਾ ਆਸ਼ੀਰਵਾਦ ਨਾਲ ਇਹ ਕੰਮ ਅੱਗੇ ਵਧੇ।
ਹਾਂ, ਮੈਂ ਇਸਤਰੀ ਸਭਾ ਦੀ ਮੈਂਬਰ। ਇਹ ਇਸਤਰੀ ਸਭਾ ਹੈ ਔਰ ਇਹਦੇ 'ਚ ਸਾਰੇ ਲੋਕਾਂ ਦਾ ਸਹਿਯੋਗ ਦੇ ਨਾਲ ਹੀ ਇਹ ਅੱਗੇ ਵਧੇਗੀ ਅਤੇ ਆਏ ਹੋਏ ਸਾਰੇ ਪਤਵੰਤਿਆਂ ਦਾ ਸ ਧੰਨਵਾਦ ਕਰਦੀ।
ਮੈਂ ਇਸਤਰੀ ਸਭਾ ਦੀ ਮੈਂਬਰ ਬੋਲਦੀ ਹਾਂ। ਆਏ ਹੋਏ ਸਾਰੇ ਮੈਂਬਰਾਂ ਦਾ ਧੰਨਵਾਦ ਆ ਅਤੇ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਸਾਰੇ ਇੱਥੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।